ਵਿਸ਼ਾਰਪੁਰ ਦੇ ਔਰ ਇਸੇ ਏਰੀਆ ਨੂੰ ਮੀਡੀਆ ਦੇ ਵੱਖ-ਵੱਖ ਮੰਚ ਤੇ ਰਿਪrezent ਕਰਦੇ ਪੱਤਰਕਾਰ ਸਹਿਬਾਨ ਮੀਡੀਆ ਦੇ ਜਿੰਨੇ ਵੀ ਸੱਜਣ ਆਏ ਨੇ ਜਿਸ ਵੀ ਮਾਧਿਅਮ ਨੂੰ ਤੁਸੀਂ ਸੰਚਾਰ ਦੇ ਜਿਸ ਵੀ ਮਾਧਿਅਮ ਨੂੰ ਤੁਸੀਂ ਰਿਪrezent ਕਰਦੇ ਹੋ ਤੁਹਾਡਾ ਸਵਾਗਤ ਹੈ ਅੱਜ ਸਲੇਰਨ ਡੈਮ ਜੋ ਹੈ ਇੱਥੇ ਆਪਾਂ ਇਸ ਵਕਤ ਮੌਜੂਦ ਹਾਂ ਇਹਦੇ ਤੇ ਇਕੋ ਪ੍ਰੋਜੈਕਟ ਦਾ ਇੱਕ ਜਿਹੜਾ ਟੂਰਿਜ਼ਮ ਦਾ ਪ੍ਰੋਜੈਕਟ ਲਾਂਚ ਕੀਤਾ ਹੈ ਜਿੱਤੇ ਵਿੱਚ ਚਾਰ ਜਿਹੜੇ ਟਰੀ ਹਾਊਸ ਕਰ ਲੋ ਜਾਂ ਤੁਸੀਂ ਉਹਨਾਂ ਕਹੋ ਕਿ ਇਕੋ ਪ੍ਰੋਜੈਕਟ ਦੇ ਚਾਰ ਹਟਸ ਨੇ ਜਿਨ੍ਹਾਂ ਦੋ ਹਟਸ ਜਿਹੜੀਆਂ ਨੇ ਫੈਮਿਲੀ ਹਟਸ ਨੇ ਜਿਹੜਾ ਡਬਲ ਡਬਲ ਬੈਡਰੂਮ ਨੇ ਦੋ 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 ਕਮਰੇ ਸਨ ਤੇ ਦੋ ਕਪਲ ਹਟਸ ਕਹਿੰਦੇ ਉਹਨਾਂ ਨੂੰ ਪ੍ਰਾਈਵੇਟ ਜੇ ਕੋਈ ਫੈਮਿਲੀ ਲੈਣਾ ਚਾਹੁੰਦੀ ਹੈ ਦੋ ਉਹਨੇ ਤੇ ਬੜਾ ਸੁੰਦਰ ਦੇਸ਼ ਜਿਹੜਾ ਡੈਮ ਦਾ ਉਹ ਨਾਲ ਕੈਫੇਟੇਰੀਆ 80 ਦੇ ਲਗਭਗ ਲੋਕ ਬੈਠ ਸਕਦੇ ਨੇ ਇੱਥੇ ਤੇ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਉਂਡ ਤੇ ਨਾਲ ਉਹਨਾਂ ਅਰਧਨਾਂ ਦੇ ਵਿੱਚ ਇਸ ਟਾਈਮ ਦੇ ਵਿੱਚ VOTING ਦਾ ਜਿਹੜਾ ਉਹ ਟੈਂਡਰ ਵੀ ਲੱਗ ਜਾਊਗਾ ਤੇ 2 ਕਰੋੜ 80 ਲੱਖ ਰੁਪਏ ਦੀ ਲਾਗਤ ਇੱਥੇ ਆਈ ਹੈ ਤੇ ਕਿਉਂਕਿ ਇਹ 에ਰੀਆ ਬਹੁਤ ਟੂਰਿਜ਼ਮ ਰਿਪਰੈਜ਼ੈਂਟ ਕਰਦਾ ਹੈ ਅੱਗੇ ਪਰਮਸ਼ਰਾਂ ਨੂੰ ਮਨਾਲੀ ਨੂੰ ਸੜਕਾ ਜਾਂਦੀ ਹੈ ਮਹਾਰਾਜਿੰਦਪੁਰ ਨੀ ਜੀ ਨੂੰ ਲੋਕ ਮੱਥਾ ਟੇਕਣ ਜਾਂਦੇ ਹੈ ਬਹੁਤ ਸੋ ਪਹਿਲਾਂ ਚੋਹਾਲ ਵਾਲਾ ਬਹੁਤ ਕਾਮਯਾਬੀ ਨਾਲ ਚੱਲ ਰਿਹਾ ਹੈ ਚੋਹਾਲ ਤੋਂ ਬਾਅਦ ਇਸ ਟਾਈਮ ਤੇ ਜਿਹੜਾ ਉਹ ਟੂਰਿਜ਼ਮ ਡਿਪਾਰਟਮੈਂਟ ਨੇ ਫੋਰੈਸਟ ਡਿਪਾਰਟਮੈਂਟ ਨੇ ਮਿਲ ਕੇ ਕੰਮ ਕੀਤਾ ਪੰਜਾਬ ਕੋਲੇ ਇਸ ਵਕਤ ਅਸੀਂ 52 ਰੈਸਟ ਹਾਊਸ ਜਿਹੜੇ ਪਹਿਲਾਂ ਬਿਲਕੁਲ ਖੰਡਰ ਬਣਗੇ ਸੀ ਆ ਕੋਈ ਕੰਮ ਨਹੀਂ ਆਉਂਦੇ ਸੀ 52 ਰੈਸਟ ਹਾਊਸ ਅਸੀਂ ਪੰਜਾਬ ਚ ਚਲਾ ਲਏ ਦੁਬਾਰਾ ਤੇ ਸਾਨੂੰ ਇਸ ਵਕਤ 1 ਕਰੋੜ ਰੁਪਇਆ ਇਹਨਾਂ ਰੈਸਟ ਹਾਊਸਸ ਤੋਂ ਕਰਾਇਆ ਗੈਰੈਂਟ ਜੋ ਵੀ ਹੈ ਉਹ ਪਰ ਮੰਥ ਉਹ ਆ ਰਹੇ ਹੈ ਗਵਰਨਮੈਂਟ ਦਿਖਾ ਦੇ ਚ ਤੇ ਉਹਨ ਟੋਟਲ 75 80 ਰੈਸਟ ਹਾਊਸ ਨੇ ਜਿਹੜੇ ਬਿਲਕੁਲ ਫੰਕਸ਼ਨਲ ਹੋ ਗਏ ਪਹਿਲਾਂ ਬਿਲਕੁਲ ਖੰਡਰ ਸੀਗੇ ਸੋ ਟੂਰਿਜ਼ਮ ਨੂੰ ਅੱਗੇ ਲੈ ਕੇ ਜਾਣਾ ਸਾਡਾ ਇੱਕ ਟੀਚਾ ਹੈ ਜਿਹਦੇ ਵਿੱਚ ਐ ਐਦਾਂ ਦੇ ਛੋਟੇ ਛੋਟੇ ਡੈਮ ਹੋਰ ਵੀ ਸਪੌਟ ਕੀਤੇ ਜਾ ਰਹੇ ਨੇ ਜਿੱਥੇ ਹਾਂ ਜੀ ਇਹ ਐਦਾਂ ਦੇ ਚਾਂਸ ਕਿ ਅੱਜ ਕੱਲ ਲੋਕ ਜਿਹੜੇ ਨੇ ਉਹ ਨੇਚਰ ਲਵਰ ਜਾਂ ਐਡਵੈਂਚਰ ਸਪੋਰਟਸ ਜਾਂ ਆਊਟਡੋਰ ਸਪੋਰਟਸ ਵਾਲੇ ਜਾਂ ਵੀ ਕਰਨਾ ਚਾਹੁੰਦੇ ਨਾਲ ਨਾਲ ਆਪਣੇ ਫੈਮਿਲੀ ਦੇ ਉਹ ਕੁਦਰਤ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਆ ਤਾਂ ਇਹ ਇਸ ਤੋਂ ਵਧੀਆ ਸ਼ਾਇਦ ਕੋਈ ਆਪਾਂ ਉਹਨਾਂ ਨੂੰ ਤ੍ਰਿਸ਼ਣੀ ਦੇ ਸਕਦੇ ਆ ਮਾਹੌਲ ਹੀ ਦੇ ਸਕਦੇ ਸੋ ਜਿਹੜਾ ਇਸ ਤਰ੍ਹਾਂ ਦੇ ਜਿੰਨੇ ਵੀ ਡੈਮ ਨੇ ਛੋਟੇ ਹਾਲਾਂਕਿ ਇਹ ਹੀ ਸ਼ਾਹਪੁਰ ਕੰਢੀ ਤੋਂ ਸਿਰਫ 3 ਮੀਟਰ ਨੀਚੇ ਹੈ ਸ਼ਾਹਪੁਰ ਕੰਢੀ ਜਿਹੜਾ ਉਹ 405 ਫੁੱਟ ਤੇ ਹੈ ਹਾਈਟ ਸੀ ਲੈਵਲ ਤੋਂ ਇਹ ਵੀ 402 ਫੁੱਟ 3 ਮੀਟਰ ਹੀ ਸਿਰਫ ਫਰਕ ਹੈ ਤੇ ਸੇਫਟੀ ਦੇ ਪਰਪਸ ਤੋਂ ਤੇ ਜੰਗਲਾਤ ਵਿਭਾਗ ਨੇ ਸਾਰੇ ਕਾਨੂੰਨ ਜਾਂ ਦਿਸ਼ਾ ਨਿਰਦੇਸ਼ਾਂ ਨੂੰ ਧਿਆਨ ਚ ਰੱਖਿਆ ਗਿਆ ਕਿਉਂਕਿ ਇੱਥੇ ਕੰਕਰੀਟ ਦਾ ਬਿਲਕੁਲ ਵੀ ਕੁਝ ਬਣ ਨਹੀਂ ਸਕਦਾ ਇਸ ਕਰਕੇ ਤੁਸੀਂ ਦੇਖਿਆ ਹੁਣ ਕਿ ਲੋਹੇ ਦੇ ਉੱਤੇ ਖੜਾ ਕੀਤਾ ਤੇ ਜਿਹੜੀ ਲੱਕੜੀ ਹੈ ਉਦੇ ਵਿੱਚ ਵੀ ਸਾਊਂਡ ਪ੍ਰੂਫ ਮਟੀਰੀਅਲ ਲਾ ਕੇ ਤਾਂ ਕਿ ਜਿਆਦਾ ਜਿਹੜਾ ਉਹ ਨੇਚਰ ਫ੍ਰੈਂਡਲੀ ਇਕੋ ਫ੍ਰੈਂਡਲੀ ਉਹ ਵੈਸਾ ਰ ਕੁਝ ਸੋ ਮੈਂ ਸਾਰੇ ਸਟਾਫ ਨੂੰ ਸਾਡੇ ਮੰਤਰੀ ਸਾਹਿਬ ਨੂੰ ਬਾਰਡਰ ਸ਼ੋਰਟ ਡਿਪਾਰਟਮੈਂਟ ਦੇ ਚੋਅ ਅੰਤਗਲਾਟ ਮੈਕਮੇ ਦੇ ਸਾਰੇ ਅਫਸਰਾਂ ਬਹੁਤ-ਬਹੁਤ ਬਧਾਈ ਵੀ ਦਿਨਾਂ ਇਸ ਕੰਮ ਲਈ ਕਿ ਅੱਜ ਉਹਨਾਂ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਮੈਨੂੰ ਉਮੀਦ ਹੈ ਕਿ ਚੋਹਾਲ ਦੀ ਤਰ੍ਹਾਂ ਇਹ ਵੀ ਬਹੁਤ ਕਾਮਯਾਬ ਹੋਊਗਾ ਚੋਹਾਲ ਬਾਰੇ ਤੁਸੀਂ ਪਹਿਲਾਂ ਵੀ ਲਿਖ ਚੁੱਕੇ ਹੋ ਦੇਖ ਚੁੱਕੇ ਹੋਵਗੇ ਲੋਕਲ ਤੁਸੀਂ ਆਉਂਦੇ ਜਾਂਦੇ ਰਹੇ ਹੋ ਤੇ ਅੱਜ ਅਸੀਂ ਚੋਹਾਲ ਹੀ ਠਹਿਰਾਂਗੇ ਕੱਲ ਨੂੰ ਗਣਤੰਤਰ ਦਿਵਸ ਤੇ ਜੋ ਜੰਤ ਜਿਹੜਾ ਝੰਡੇ ਦੀ ਰਸਮ ਅਦਾ ਕਰਨੀ ਹੈ ਉਹਦੇ ਵਾਸਤੇ ਇੱਕ ਪ੍ਰੋਟੋਕੋਲ ਹੈ ਕਿ ਜਿਹੜੇ ਵੀ ਮੰਤਰੀ ਸਾਹਿਬਾਨ ਨੇ ਜਿੱਥੇ ਵੀ ਝੰਡਾ ਲਹਿਰਾਉਣਾ ਉੱਥੇ ਇੱਕ ਰਾਤ ਪਹਿਲਾਂ ਕੀ ਸਟੇ ਕਰਦੇ ਆ ਕਿਉਂਕਿ ਅਗਲੇ ਦਿਨ ਕੋਈ ਮੌਸਮ ਦਾ ਆ ਜਾ ਕੋਈ ਇਸ ਤਰ੍ਹਾਂ ਦੀ ਰੁਕਾਵਟ ਨਾ ਆਵੇ ਕਿਉਂਕਿ ਉਹਦਾ ਟਾਈਮ ਹੁੰਦਾ ਝੰਡੇ ਦਾ ਵੀ ਬਿਲਕੁਲ ਸੈਜ 9:00 ਵਜੇ ਸੋ ਅਕੀ ਟੂਰਿਜ਼ਮ ਵਾਸਤੇ ਜ ਤੋਂ ਪਹਿਲਾਂ ਵੀ ਕੁਛ ਨਹਿਰੀ ਰੈਸਟੋਰੈਂਟ ਜਿਹਨਾਂ ਨੂੰ ਹੁਣ ਉਹ ਤਾਂ ਪਹਿਲਾਂ ਪਹਿਲਾਂ ਵਾਲੀ ਸਰਕਾਰ ਕੁਛ ਤਾਂ ਵੇਚ ਗਈ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚਤਾ ਉਹਨਾਂ ਨੇ ਉਹਨਾਂ ਨੇ ਗਾ ਫਾਈਸਟਰ ਹੋਟਲ ਬਣਾ ਲਏ ਇਹਦਾ ਐਗਜ਼ਾਮਪਲ ਦੇ ਦਿੰਨਾ ਮੈਂ ਇਹ ਨੀਲੋ ਨਹਿਰ ਦੇ ਉੱਤੇ ਜਿਹੜਾ ਸੀਗਾ ਉਹ ਹੁਣ ਹੋਟਲ ਬਣਾ ਲਿਆ ਉਹਨਾਂ ਨੇ ਤੇ ਕੈਪਟਨ ਸਾਹਿਬ ਆਪਣੇ ਕਿਸੇ ਫਰੈਂਡ ਨੂੰ ਦੇ ਗਏ ਸੀਗੇ ਤੇ ਇਸੇ ਤਰ੍ਹਾਂ ਹੁਣ ਜਿਵੇਂ ਨਿਰਾਮਪੁਰ ਨਹਿਰ ਹੈ ਸਾਡੇ ਸੰਗਰੂਪ ਚ ਉਹਦੇ ਤੇ ਬਹੁਤ ਸਾਰੇ ਰੈਸਟੋਰੈਂਟ ਬਹੁਤ ਸਾਰੇ ਰੈਸਟ ਹਾਊਸ ਨੇ ਰੋਪਣ ਵਾਲਾ ਹੈ ਤਾਂ ਅਸੀਂ ਉਹਨਾਂ ਨੂੰ ਆਪ ਅਸੀਂ ਆਮ ਖਾਸ ਬਾਗ ਸਰਾਂ ਦੇ ਵਿੱਚ ਬਹੁਤ ਬਹੁਤ ਸਕੋਪ ਆਉtheta ਸੋ ਅਸੀਂ ਉਹਨਾਂ ਨੂੰ ਵੀ ਹੁਣ ਜਿਹੜਾ ਉਹ ਅੱਛੇ ਤਰੀਕੇ ਨਾਲ ਬਣਾ ਕੇ ਅਸੀਂ ਚਾਹਾਂਗੇ ਕਿ ਉਹ ਸਰਕਾਰ ਦੇ ਕਮਾਊ ਪੁੱਤਰ ਬਣਨ ਰੈਸਟ ਹਾਊਸ ਜਿਹੜੇ ਨੇ ਉਹ ਪਬਲਿਕਲੀ ਖੋਲ੍ਹਾਂਗੇ ਚਾਹੇ ਉਹ ਕੋਈ ਫੰਕਸ਼ਨ ਕਰਨਾ ਹੈ ਛੋਟਾ ਮੋਟਾ ਕੋਈ ਕੰਪਨੀ ਨੇ ਕਿਸੇ ਨੇ ਕੋਈ ਆਪਣਾ ਸੈਮੀਨਾਰ ਕਰਨਾ ਹੈ ਜਾਂ ਵਟੈਵਰ ਹਨਾ ਗੈੱਟ ਟੂਗੇਦਰ ਕਰਨੀ ਉਹਦੇ ਵਾਸਤੇ ਸੀ ਦੇਣਾ ਸ਼ੁਰੂ ਕਰਾਂਗੇ ਜਦੋਂ ਮੈਂ ਐਮਪੀ ਹੁੰਦਾ ਸੀ ਯਾਰ ਤਾਂ ਮੈਂ ਚੌਹਲਾ ਕਿ ਠਰਦਾ ਸੀ ਸਿਰਫ ਦੋ ਕਮਰੇ ਸੀ ਉਹ ਦੋਨੇ ਖੰਡ ਬਣੇ ਹੋਏ ਸੀ ਤਾਂ ਮੈਂ ਉਸੇ ਵੇਲੇ ਸੋਚ ਲਿਆ ਸੀਗਾ ਜੇ ਕਦੇ ਲੋਕਾਂ ਨੇ ਜੇ ਕਦੇ ਪ੍ਰਮਾਤਮਾ ਨੇ ਕੁਝ ਮਿਹਵਾਰੀ ਇਹ ਜੀ ਦਿੱਤੀ ਤਾਂ ਇਹਨਾਂ ਇਸ ਚੀਜ਼ ਨੂੰ ਸੀ ਬਹੁਤ ਵਧੀਆ ਬਣਾ ਸਕਦੇ ਆ ਤੇ ਅੱਜ ਉਹ ਤੋਂ ਚੌਹਲ ਜਿਹੜਾ ਉੱਥੇ ਓਪਨ ਕਿਚਨ ਹੈ ਹੜੇਦੜ ਦੇ ਪਿੰਡਾਂ ਤੋਂ ਮਾਮਾਂ ਉਹ ਆ ਕੇ ਸਾਡੇ ਸਾਹਮਣੇ ਸਾਗ ਬਣਾਉਂਦੀਆਂ ਨੇ ਤੁਸੀਂ ਆਪਣੀ ਮਰਜ਼ੀ ਦਾ ਮਰਚ ਮਸਾਲਾ ਪਵਾ ਸਕਦੇ ਹੋ ਤੇ ਉੱਥੇ ਟ੍ਰੀ ਹਾਰਟਸ ਨੇ ਤੇ ਥੱਲੇ ਉਹਦੇ ਵਿੱਚ ਲੈ ਕੇ ਜਾਂਦੇ ਆ ਟਾਈਮ ਦੇ ਵਿੱਚ ਬੱਚਿਆਂ ਦੇ ਖੇਡਣ ਨੂੰ ਜਾਓ ਵਾਟਰ ਸਪੋਰਟਸ ਦਾ ਬੀਬਲ ਫੈਰਾਸਕੋਪ ਹੈ ਸੋ ਮੈਨੂੰ ਇਹ ਇਲਾਕਾ ਪਹਿਲੇ ਦਿਨੋਂ ਪਹਿਲਾਂ ਵੀ ਪਸੰਦ ਸੀ ਪਰ ਇਹ ਇਲਾਕਾ ਕਿਉਂਕਿ ਇਸ ਤਰ੍ਹਾਂ ਦਾ ਪੰਜਾਬ ਪਹਿਲਾਂ ਕਦੇ ਦਿਖਾਇਆ ਹੀ ਨਹੀਂ ਗਿਆ ਸੋ ਅਸੀਂ ਚਾਹੇ ਉਹ ਜਿੱਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ 1 ਲੱਖ ਬੰਦੇ ਦੀ ਫੁੱਟਫਾਲ ਹਰ ਰੋਜ਼ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਬਹੁਤ ਸਾਰਾ ਟੂਰਿਜ਼ਮ ਦਾ ਸਿਕਰ ਰਹੇ ਆ ਪਟਿਆਲਾ ਜਿਹੜਾ ਸਾਡਾ ਕਲਚਰ ਸਿਟੀ ਕਿਹਾ ਜਾਂਦਾ ਹੈ ਉੱਥੇ ਬਹੁਤ ਸਾਰੇ ਬੜੇ ਬੜੇ ਹੋਟਲ ਸਰਕਾਰ ਵੱਲੋਂ ਪੀਪੀਪੀ ਮੋਰ ਤੇ ਜਾਂ ਫਿਰ ਜਾਂ ਫਿਰ ਸਰਕਾਰ ਵੱਲੋਂ ਆਪ ਉਥੇ ਬਹੁਤ ਸਾਰੇ ਸ਼ੂਟਿੰਗਸ ਵਗੈਰਾ ਉੱਥੇ ਹੁੰਦੀਆਂ ਨੇ ਅਰਦਵਾਰੇ ਸੋ ਅਸੀਂ ਬਾਲੀਵੁੱਡ ਨੂੰ ਜਾਂ ਜਿੰਨੇ ਵੀ ਕੋਈ ਸ਼ੂਟਿੰਗਸ ਵਾਲੇ ਗਾਣਿਆਂ ਵਾਲੇ ਕੋਈ ਡੈਸਟੀਨੇਸ਼ਨ ਵੈਡਿੰਗ ਉਹਦੇ ਵਾਸਤੇ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਚਮਰੌੜ ਲੇਕ ਦੀ ਜੋ ਪਠਾਨਕੋਟ ਤੋਂ 20 ਕਿਲੋਮੀਟਰ ਉੱਪਰ ਹੈ ਜਿਹੜਾ ਰੰਜੀਤ ਸਾਗਰ ਡੈਮ ਦੇ ਉੱਤੇ ਚਮਰੌੜ ਲੇਕ ਬਹੁਤ ਵਧੀਆ ਬਣ ਗਈ ਉੱਤੇ ਉਹ ਸਰਕਾਰ ਵੱਲੋਂ ਬਹੁਤ ਡਵੈਲਪ ਕੀਤਾ ਜਾ ਰਿਹਾ ਏਰੀਆ ਸੜਕ ਬਣ ਗਈ ਤੇ ਉੱਥੇ ਫ੍ਰੀ ਵੈਡਿੰਗ ਸ਼ੂਟ ਆਊਟ ਫੋਟੋ ਖਿਚਾਉਣ ਜਾਂ ਕੋਈ ਅੱਜ-ਕੱਲ ਜਿਹੜੇ ਚੱਲਦੇ ਆ ਰਵਾਜ ਤੇ ਉਹਦੇ ਵਾਸਤੇ ਬਹੁਤ ਸਾਰੇ ਲੋਕ ਆਉਂਦੇ ਆ ਉਹ ਜਿਹੜੇ ਬੋਟਸ ਦੇ ਵਿੱਚ ਜਾ ਕੇ ਫੋਟੋਆਂ ਵਗੈਰਾ ਸ਼ੂਟ ਹੁੰਦੀਆਂ ਨੇ ਜੇ ਡੈਸਟੀਨੇਸ਼ਨ ਬੈਡਿੰਗ ਦਾ ਮਾਹ ਉੱਥੇ ਮਾਹੌਲ ਬਹੁਤ ਵਧੀਆ ਮਿਲ ਰਿਹਾ ਤੇ ਸਾਨੂੰ ਚਮਰੌੜ ਲੈ ਕੇ ਵੀ ਕਾਫੀ ਡਵੈਲਪ ਹੋ ਗਈ ਤੇ ਉਡਲੋਜੀ ਦੇ ਰਸਤੇ ਤੇ ਹੈ ਤੇ ਸਾਨੂੰ ਉਮੀਦ ਹੈ ਕਿ ਇਸੇ ਰੀਅ ਨੂੰ ਹੋਰ ਵੀ ਇੰਡਾਇਰੈਕਟ ਫਿਰ ਇਹਦੇ ਨਾਲ ਇੰਡਾਇਰੈਕਟ এমਪਲੋਇਮੈਂਟ ਬਹੁਤ ਮਿਲਦੀ ਹੈ ਰੋਜ਼ਗਾਰ ਪੈਦਾ ਹੁੰਦੇ ਨੇ ਤੇ ਉਮੀਦ ਹੈ ਕਿ ਅਸੀਂ ਇਹਦੇ ਚ ਜੋ ਅਸੀਂ ਦਿਨੋ ਸੋਚਿਆ ਹੋਇਆ ਕਿ ਪੰਜਾਬ ਨੂੰ ਟੂਰਿਜ਼ਮ ਵਿੱਚ ਬਹੁਤ ਅੱਗੇ ਲੈ ਕੇ ਜਾਣਾ ਤਾਂ ਉਹ ਚੀਜ਼ ਅਸੀਂ ਕਰਾਂਗੇ ਤੋੜਾ ਕੋਈ ਸਵਾਲ ਹੋਵੇ ਤਾਂ ਮੈਨੂੰ ਤੇ ਦੋਸਾਂ ਤੋਂ ਦਿੱਲੀ ਚੱਕਰੀ ਜਾ ਰਹੀ ਪੰਜਾਬ ਦੀ ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚੱਕੀ ਜਾ ਰਹੀ ਕੱਲ ਨੂੰ ਹੈ ਜੀ ਕੱਲ ਨੂੰ ਜਿਹੜੀ ਚੱਕੀ 26 ਜਨਵਰੀ ਦੀ ਪਲੇਟ ਦੇ ਵਿੱਚ ਸ਼ਾਮਲ ਹੋ ਰਹੀ ਹੈ ਹਾਲਾਂਕਿ ਰੋਟੇਸ਼ਨ ਹੁੰਦੀ ਹੈ ਕਰੋਸਟਰ ਹੁੰਦਾ ਪਰ ਇਸ ਵਾਰ ਅਸੀਂ ਸਪੈਸ਼ਲ ਰਿਕਵੈਸਟ ਕੀਤੀ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਸਰਗੁਨੀਆ ਚ ਮਨਾ ਰਹੇ ਕੱਲ ਵੀ ਮੈਂ ਤਖਤਰੀ ਹਯੂਰ ਸਾਹਿਬ ਗਿਆ ਵਾਸੀ ਉੱਥੇ ਵੀ 350 ਸਾਲਾ ਦੇ ਫੰਕਸ਼ਨ ਚੱਲ ਰਹੇ ਸੀ ਸੋ ਅਸੀਂ ਕਹੇ ਵੀ ਇਹ ਬਾਰ-ਬਾਰ ਨਹੀਂ ਆਉਂਦਾ ਰੋਸਟਰ ਤਾਂ ਬਾਰ-ਬਾਰ ਬਣ ਜੂ ਅਗਲੇ ਸਾਲ ਵੀ ਬਣ ਜੂ ਸੋ ਉਹਨਾਂ ਨੇ ਸਾਡੀ ਬੇਨਤੀ ਨੂੰ ਰਿਕੁਐਸਟ ਨੂੰ ਜਿਹੜਾ ਮਨਜ਼ੂਰ ਕੀਤਾ ਤੇ ਕੱਲ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਜਿਹੜੀ ਚਾਕੀ ਹੈ ਪੰਜਾਬ ਦੀ ਜੋ ਹਿੰਦੀ ਚਾਦਰ ਜੋ ਮਨੁੱਖਤਾ ਦਾ ਸੇ ਜਿਹੜਾ ਸਨੇਹਾ ਤੇ ਕਿਸੇ ਲਈ ਕੁਝ ਕੁਰਬਾਨੀਆਂ ਕਰਨ ਦਾ ਜਿਹੜਾ ਸਨੇਹਾ ਬੇਸ਼ਕੌਮ ਲਈ ਆਪਣਾ ਸਭ ਕੁਝ ਵਾਰਨ ਦਾ ਸਨੇਹਾ ਜਿਹੜਾ ਉਹ ਕੱਲ ਨੂੰ ਚਾਕੀ ਜਿਹੜੀ ਹੈ ਜਿਹੜੀ 26 ਜਨਵਰੀ ਦੀ ਪ੍ਰੇਡ ਹੈ ਉਹਦੇ ਚ ਪੰਜਾਬ ਦੀ ਝਾਕੀ ਸ਼ਾਮਲ ਹੋ ਗਈ। ਜਿਸ ਤੋਂ ਕਾਂਗਰਸ ਕੋਲ ਇੱਕ ਸਾਲ ਰਹਿ ਗਿਆ ਕੰਮ ਆਲਮੋਸਟ। ਉਹਨੇ ਕਾफी ਕੰਮ ਹੋ ਗਏ, ਕਾफी ਕਰਨ ਵਾਲਿਆ। ਉਹ ਲਾਸਟ ইয়ার ਸਟਾਰਟ ਕੀ ਗਵਰਨਮੈਂਟ ਆਫ ਪ੍ਰਾਇੋਰਟੀਜ਼। ਅਸੀਂ ਈਅਰ ਨਹੀਂ ਕਹਿੰਦੇ ਮੈਡਮ। ਅਸੀਂ ਤਾਂ ਪਹਿਲੇ ਪਹਿਲੇ ਦਿਨ ਤੋਂ ਇਲਾਕੇ 'ਚ ਕੰਮ ਤੇ। ਬਹੁਤ ਲੇਟ ਆ ਪਹਿਲਾਂ ਹੀ। ਬਹੁਤ ਹੀ ਜ਼ੇ ਲੇਟ ਹੋ ਗਏ ਪਹਿਲਾਂ ਹੀ। ਦੇਖੋ ਬਿਜਲੀ ਦਾ ਬਿੱਲ ਅਸੀਂ ਆਉਣ ਸਾਰ ਮਾਫ ਕੀਤਾ। ਅਸੀਂ ਪਹਿਲੇ ਸਾਲ ਤੋਂ ਕੰਮ ਲੱਗੇ ਸੀਗੇ। ਅਸੀਂ ਮਹੱਲਾ ਕਲੀਨ ਕਾਮ ਆਦਮੀ ਕਲੀਨਿਕ ਆਉਣ ਸਾਰ ਬਣਾਉਣ ਲੱਗੇ। ਅਸੀਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ ਕਿਸ਼ਨ কুমার ਜੀ ਇੱਥੇ ਮੌਜੂਦ ਹੋਣਗੇ ਨਹਿਰੀ ਪਾਣੀ ਦਾ ਕੰਮ ਉਦੋਂ ਹੀ ਸ਼ੁਰੂ ਕੀਤਾ ਠੀਕ ਹੈ ਜੀ ਅਸੀਂ ਟੋਲ ਪਲਾਜੇ ਬੰਦ ਕਰਨੇ ਪਹਿਲੇ ਸਾਲ ਤੋਂ ਸ਼ੁਰੂ ਕੀਤੇ ਹੈਨਾ ਅਸੀਂ ਸ਼ਹੀਦ ਪਰਵਾਰ ਨੂੰ ਜਿਹੜੇ ਫੌਜ ਦੇ ਵਿੱਚ ਆ ਪੁਲਿਸ ਦੇ ਵਿੱਚ 1 ਕਰੋੜ ਰੁਪਏ ਦਾ ਵਿਆਰਥਿਕ ਸਹਦਾ ਦੇਣਾ ਉਦੋਂ ਹੀ ਸ਼ੁਰੂ ਕੀਤਾ ਨੌਕਰੀਆਂ ਦੇਣੀਆਂ ਪਹਿਲੇ ਸਾਲ ਤੋਂ ਸ਼ੁਰੂ ਕੀਤੀਆਂ ਸੋ ਹੁਣ ਕੁਝ ਕੰਮ ਇਹ ਹਜੇ ਨੇ ਜਿਵੇਂ ਕਿ ਹੁਣ ਹੈਲਥ ਕਾਰਡ ਦਾ ਜਿਹੜਾ ਬਣਾਇਆ ਜੀਵਨ ਬੀਮਾ ਕੁਝ ਤੁਸੀਂ ਵੀ ਆਉਂਗੇ ਸਾਰੇ ਉਹ ਪਰਿਵਾਰ ਦੇ ਵਿੱਚ ਨਹੀਂ ਬਚੂਗਾ 10 ਲੱਖ ਰੁਪਏ ਦਾ ਹੈਲਥ ਕਾਰਡ ਦਾ ਜਿਹੜਾ ਬੀਮਾ ਕਿ ਹਰ ਪਰਿਵਾਰ ਦਾ ਹੋਊਗਾ ਔਰ ਬਕਾਇਦਾ ਉਹਦੇ ਵਿੱਚ 950 ਦੇ ਲਗਭਗ ਪ੍ਰਾਈਵੇਟ ਹਸਪੀਟਲ بڑے بڑے ਹਸਪੀਟਲ ਜਿਵੇਂ ਮੈਕਸ ਵੀ ਸ਼ਾਮਿਲ ਹੈ ਫੋਟਿਸ ਫੋਟਿਸ ਜਿਹੜਾ ਹਸਪੀਟਲ ਚੰਡੀਗੜ੍ਹ ਵਾਲਾ ਮੁਹਾਲੀ ਵਾਲਾ ਜਿਹਾ ਨਹੀਂ ਲੁਧਿਆਣੇ ਵਾਲਾ ਉਹਦੇ ਵਿੱਚ ਆ ਗਿਆ ਮੁਹਾਲੀ ਵਾਲੇ ਨਾਲ ਵੀ ਗੱਲ ਹੋ ਗਈ ਸੋ ਮਤਲਬ ਬਹੁਤ ਵੱਡੇ ਵੱਡੇ ਹਸਪੀਟਲ ਔਰ ਹਰ ਕਿਸਮ ਦੀ ਬਿਮਾਰੀ ਪਰਮਾਤਮਾ ਕਰੇ ਜਿਹੜੇ ਕਰੇ ਬਿਮਾਰੀ ਆਵੇ ਨਾ ਹਰ ਜੀ ਆ ਜੀ ਤਾਂ ਇਸ ਪੱਖੋਂ ਇਨਾ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਇਲਾਜ ਨਹੀਂ ਕਰਾ ਸਕਦਾ ਆਪਣੇ ਸਖਸਵੰਦੀ ਦਾ ਜਾਂ ਆਪਣੇ ਪਰਿਵਾਰ ਵਾਲਿਆਂ ਦਾ ਸੋ ਹੁਣ ਨਾਲ ਦਿਨਾ ਬਜਟ ਆਊਗਾ ਦੇਸ਼ ਦਾ ਬਜਟ ਆਊਗਾ ਪਹਿਲੇ ਤਾਂ ਉਹਦੇ ਚ ਉਮੀਦ ਕਰਦੇ ਆ ਕਿ ਪੰਜਾਬ ਲਈ ਕੁਛ ਨਾ ਕੁਛ ਸਪੈਸ਼ਲ ਪੈਕੇਜ ਰੱਖਿਆ ਜਾਊਗਾ ਕਿਉਂਕਿ ਪੰਜਾਬ ਬ੍ਰੈਡਵਿਨਰ ਹੈ ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰਹਿੰਦਾ ਹੈ ਦੇਸ਼ ਨੂੰ ਅਨਾਜ ਦੇ ਪੱਖੋਂ ਅਤਿਨੇਤਰ ਬਣਾਉਣਾ ਪੰਜਾਬ ਹੈ ਸੋ ਜਾਨੂ ਮੀਤਾ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਆਊਗਾ ਹਾਂ ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਦਾ ਕੀਤਾ ਜੋ 1000 ਰੁਪਏ ਵਾਲਾ ਜੋ ਲੇਡੀਜ਼ ਵਾਲਾ ਮਹਿਲਾਵਾਂ ਨੂੰ 1000 ਰੁਪਏ ਵਾਲਾ ਉਹ ਬਜਟ ਦੇ ਵਿੱਚ ਆਊਗਾ ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਚ ਆਉਣਗੀਆਂ ਅਸੀਂ ਕੋਈ ਨਹੀਂ ਲਿਖਦੇ ਵੀ ਆਖਰੀ ਸਾਲ ਹੈ ਮੈਂ ਵੀ ਇਹ ਸ਼ਾਇਦ ਇਹ ਹੀ ਲੋਕਾਂ ਨੂੰ ਯਾਦ ਰਹਿੰਦਾ ਲੋਕਾਂ ਨੂੰ ਪੁਰਾਣੀਆਂ ਗੱਲਾਂ ਵੀ ਯਾਦ ਨੇ ਕਿ ਜਦੋਂ ਵੀ ਆਏ ਨੇ ਕਿੰਨਾ ਫਰਕ ਪੈ ਗਿਆ ਸੜਕਾਂ ਬਣ ਰਹੀਆਂ ਨੇ ਤਾਂ 42000 ਕਿਲੋਮੀਟਰ ਸੜਕਾਂ ਬਣ 8000 ਕਿਲੋਮੀਟਰ ਚ ਜੇ ਜਾਨੂੰ ਆਡੀ اف ਦਾ ਪੈਸਾ ਮਿਲ ਜੇ ਅਸੀਂ ਉਹ ਬਾਕੀ ਵੀ ਅਸੀਂ ਸੜਕਾਂ ਜਿਹੜੀਆਂ ਨੇ ਇਵਨ ਪਿੰਡਾਂ ਦੀਆਂ ਫਿਰਨੀਆਂ ਤੇ ਵੀ ਸੜਕਾਂ ਬਣਾ ਰਿਆ ਆਪਾਂ ਹੈ ਨੂੰ ਜਾਂਦੀਆਂ ਵੀ ਸੜਕਾਂ ਬਣਾ ਰਿਆ ਸੋ ਹਾਈਵੇ ਜਿਹੜੇ ਪਹਿਲਾਂ ਕਦੇ ਬਣੇ ਹੀ ਨਹੀਂ ਸੀ ਕਦੇ ਵੱਡੀਆਂ ਸੜਕਾਂ ਜਿਵੇਂ ਸਰਹੰਤ ਤੋਂ ਪਟਿਆਲਾ ਰੋਡ ਨੂੰ ਕਿੱਲਾ ਰੋਡ ਕਹਿੰਦੇ ਸੀ ਹਰ ਰੋਜ਼ ਤਿੰਨ ਬੰਦਿਆਂ ਦੀ ਘੱਤੀ ਐਵਰੇਜ ਆਉਂਦੀ ਸੀ ਉਹ ਜਿਹੜੀਆਂ ਚੌੜੀ ਕਰਤੀ ਸੜਕ ਤੇ ਉਹ ਲੋਕ ਕਹਿੰਦੇ ਆ ਸਾਡੀਆਂ ਜ਼ਿੰਦਗੀਆਂ ਬਚ ਗਈਆਂ ਐਸਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਅੱਜ ਸੜਕ ਸੁਰੱਖਿਆ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਜੀ ਬੋਲੇ ਆਪਣਾ ਮਨ ਕੀ ਬਾਤ ਦੇ ਵਿੱਚ ਹੈ ਨਾ ਸਰਕਾਂ ਤੇ ਪੰਜਾਬ ਜਦੋਂ ਮੈਂ ਐਮਪੀਸੀ ਮੈਂ ਡਾਟਾ ਘੜਾਇਆ ਸੀ ਪੰਜਾਬ ਟਾਪ 2 ਜਾਂ ਟਾਪ 3 ਦੇ ਵਿੱਚ ਸੀਗਾ ਪਰ ਦੇ ਔਨ ਦਾ ਸਪੋਟ ਡੈਥ ਦੇ ਵਿੱਚ 15 16 ਸੀ ਉਸ ਵੇਲੇ ਜਦ ਮੈਂ ਇਹ ਤੁਹਾਨੂੰ 2018 ਦੀ ਗੱਲ ਕਰ ਰਿਹਾ ਤੇ ਅੱਜ 48% ਮੌਤਾਂ ਘਟ ਗਈਆਂ ਕਿਉਂਕਿ ਐਸਐਸਐਫ ਮੌਕੇ ਤੇ ਪਹੁੰਚਣ ਲੱਗੀ ਤੇ ਉੱਥੇ ਜਾ ਕੇ ਉਹਨਾਂ ਨੂੰ ਫਰਸਟ ایڈ ਮਿਲਣ ਲੱਗੀ ਤੇ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ ਚ ਪਹੁੰਚਾਇਆ ਜਾਣ ਲੱਗ ਗਿਆ 48% ਮੌਤਾਂ ਘਟ ਗਈਆਂ ਇਹ ਗੱਲ ਮਿਤਨਗਰ ਕ੍ਰਿਸ਼ੀ ਨੇ ਇੱਕ ਸਵਾਲ ਦੇ ਜਵਾਬ ਚ ਰਾਜ ਸਭਾ ਦੇ ਵਿੱਚ ਦੱਸੀ ਹੈ ਸੋ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜੇ ਸਾਡੇ ਸਾਨੂੰ ਹੋਰ ਦੋ ਤਿੰਨ ਸਟੇਟਾਂ ਜਿਹੜੀਆਂ ਉਹ ਫੋਲੋ ਕਰਨ ਨੂੰ ਕਹਿੰਦੀਆਂ ਕਿ ਅਸੀਂ ਵੀ ਬਣਾਉਣਾ ਹੈ ਇਹ ਤਾਂ ਨਾ ਸਿਸਟਮ ਤੁਸੀਂ ਦੱਸੋ ਅਸੀਂ ਖੁਸ਼ੀ-ਖੁਸ਼ੀ ਉਹਨਾਂ ਨੂੰ ਦੱਸਾਂਗੇ ਤਾਂ ਕਿ ਦੇਸ਼ ਦੇ ਜਿਹੜੀਆਂ ਕੀਮਤੀ ਜਾਨਾਂ ਸੜਕਾਂ ਤੇ ਜਾ ਰਹੀਆਂ ਉਹ ਬਚਣ ਮਾਸਾਮ ਪੰਜਾਬ ਦੇ ਵਿੱਚ ਅੰਡਰਗਰਾਉਂਡ ਕਾਟਰ ਜਿਹੜਾ ਹੈ ਉਹ ਬੜਾ ਮਸਲਾ ਹੈ ਕਿ ਬਹੁਤ ਸਾਰੇ ਬਲੌਕ ਸਾਡੇ ਨਾਲ ਦੇ ਵਿੱਚ ਉਹ ਹਰਪੁਰ ਦਾ ਵੀ ਕਾਫੀ ਸਜਦਾ ਹੈ ਡਾਬੀ ਨੂੰ ਵਿੱਚ ਆਉਂਦਾ ਹੈ ਉਹਦੇ ਲਈ ਅਸੀਂ ਪ੍ਰੋਡਕਸ਼ਨ ਦੇ ਕਿ ਵੀ ਬੜੇ ਸਮੇਂ ਤੋਂ ਚੱਲਦਾ ਰਿਹਾ ਕਦੀ ਕਾਦੀ ਗਾਡੀ ਨੂੰ ਬੈਨ ਕਰਦੇ ਹੋ ਕਦੀ ਹੋਰ ਸਾਧਨ ਹੋਏ ਮੈਚਕ ਡੈਮਸ ਦੀ ਗੱਲ ਰਹੀ ਹੈ ਜੇ ਮੈਂ ਗਰਾਉਂਡ ਲੈਵਲ ਤੇ ਕਾਰਜ ਜਾ ਕੇ ਜਨਾ ਕੁਝ ਨਜ਼ਰ ਨਹੀਂ ਆ ਰਹੀ ਨਹੀਂ ਤੁਸੀਂ ਅਜੇ ਗਰਾਉਂਡ ਤੇ ਗਏ ਹੀ ਨਹੀਂ ਹੋਗੇ ਜੀ ਹੈਨਾ ਮੈਂ ਦੱਸ ਦੇਣਾ ਸਭ ਤੋਂ ਪਹਿਲਾਂ ਜਿਹੜਾ ਜਿਹੜਾ ਪਾਣੀ ਤੁਸੀਂ ਕਦੇ ਵੀਡੀਓ ਦੇਖੀ ਹੋਣੀ ਹੈ 40 40 ਸਾਲਾਂ ਬਾਅਦ ਲੋਕਾਂ ਨੂੰ ਪਾਣੀ ਮਿਲ ਗਿਆ ਨਹਿਰ ਦਾ ਜਦ ਤੱਕ ਅੱਸੀ ਪ੍ਰਾਣੀ ਪਈ ਸੀ ਦਬ ਗਈ ਸੀ ਇਧਰ ਉਧਰ ਅਨਕੂਚਮੈਂਟ ਹੋ ਗਈ ਸੀ ਉਹ ਪਾਣੀ ਆ ਗਿਆ ਜੇ ਜੇ ਨਹੀਂ ਵੀ ਹੈਗੀ ਸੀ ਅਸੀਂ ਥੱਲੋਂ ਦੀ ਪਾਈਪਾਂ ਪਾ ਕੇ ਪੰਜਾਬ ਨੂੰ ਮੈਰੀ ਪਾਣੀ ਨਾਲ ਹਲ ਤਾਂ ਜੋੜਿਆ ਉਹਦੇ ਨਾਲ ਕੀ ਹੋਇਆ ਉਹਦੇ ਨਾਲ ਜਿਹੜੀ ਟਿਊਬਵੈਲ ਦੀ ਡਿਪੈਂਡਬਿਲਟੀ ਕੱਟੀ ਹੈ ਕਿ ਕੱਲਾ ਕਲੈਕਟਿਵ ਵੈਲ ਤੋਂ ਅਸੀਂ ਆਪਣੀ ਫਸਲ ਨੂੰ ਪਾਣੀ ਦੇਵਾਂਗੇ ਜਦੋਂ ਮੈਰੀ ਪਾਣੀ ਆਉਣ ਲੱਗਿਆ ਤਾਂ ਟਿਊਬਵੈਲ ਜਿਹੜਾ ਉਹਦੀ ਉਹਦੇ ਤੇ ਜਿਹੜੀ ਨਿਰਭਰਤਾ ਘਟੀ ਸਾਡੇ ਬਹੁਤ ਸਾਰੇ ਜ਼ੋਨ ਦੇ ਵਿੱਚ ਪਾਣੀ ਉੱਪਰ ਵੀ ਆ ਗਿਆ ਬਹੁਤ ਸਾਰੇ ਸਾਡੇ ਡਾਰਕ ਚੋਂ ਐਵਰੇਜ ਜ਼ੋਨ ਚ ਆ ਗਏ ਕੁਝ ਜ਼ੋਨ ਅੱਛੀ ਅੱਛੀ ਖਬਰ ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅਸੀਂ ਕੁਝ ਕਰ ਰਹੇ ਹਾਂ ਕਿ ਆਪਣੇ ਕੋਲ ਨਹਿਰਾਂ ਦਾ ਪਾਣੀ ਹੈਗਾ ਜਾਂ ਜਿਹੜੇ ਡੈਮਜ਼ ਐ ਇਦਾਂ ਦੇ ਡੈਮਜ਼ ਨੂੰ ਸੀ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਬਣਾ ਕੇ ਪਾਣੀ ਨੂੰ ਸੰਭਾਰੀਏ ਸੰਭਾਲ ਕੇ ਇਸੇ ਪਾਣੀ ਨੂੰ ਹੁਣ ਜਿਵੇਂ ਸ਼ਾਪੁਰ ਕੰਢੀ ਜੋ ਚੱਲ ਪਿਆ ਤਾਂ ਬਿਸਤ ਤੋਬ ਆ ਚੱਲਦੀ ਤਾਂ ਮਾਧਿਮ ਆਪਣਾ ਦੋਬੇ ਦੇ ਵਿੱਚ ਦੀ ਨਹਿਰ ਜਿਹੜੀ 24 ਘੰਟੇ ਚੱਲਤ 12 ਮਹੀਨੇ ਚ 30 ਦਿਨ 24 ਘੰਟੇ ਉਹਦੇ ਨਾਲ ਬਹੁਤ ਜਿਹੜਾ ਵਾਟਰ ਤੁਸੀਂ ਕਹਿੰਦੇ ਹੋ ਇਹ ਬੀਤ ਦਾ ਏਰੀਆ ਜਿਹੜਾ ਜਿੰਨਾ ਵੀ ਹੈ ਮੁਸ਼ਾਹਪੁਰ ਕੰਡੀ ਤੋਂ ਜਦੋਂ ਨਹਿਰ ਆਉਗੀ ਤਾਂ ਉਹ ਪਾਣੀ ਜਿਹੜਾ ਉਸ ਲੈਵਲ ਉੱਪਰ ਆ ਜਾਊਗਾ ਕ੍ਰੌਪ ਡਾਈਵਰਸੀਫਿਕੇਸ਼ਨ ਜ਼ਾਈਕਾ ਇੱਕ ਜਪਾਨ ਦੀ ਇੱਕ ਕੰਪਨੀ ਹੈ ਜਪਾਨ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ ਚਾਹੇ ਉਹ ਜਿਹੜੇ ਮਰਜ਼ੀ ਬਿਜ਼ਨਸ ਨਾਲ ਰਿਲੇਟਡ ਨੇ ਜਿਹੜੇ ਮਰਜ਼ੀ ਸੈਕਟਰ ਨਾਲ ਰਿਲੇਟਡ ਨੇ ਉਹ ਜਦੋਂ ਇੰਟਰਨੈਸ਼ਨਲ ਕਿਤੇ ਵੀ ਉਹਨਾਂ ਨੇ ਕੰਮ ਕਰਨਾ ਹੋਵੇ ਇਹ ਕਿਸੇ ਦੇਸ਼ ਚ ਤੋਂ ਜ਼ਾਇਕਾ ਦੇ ਤੁਮੀ ਹੁੰਦੇ ਨੇ ਜਮ ਮਿੱਟੀ ਉਹਨਾਂ ਦੀ ਉਹ ਮਿੱਟੀ ਉਹਨਾਂ ਦੀ ਸਮਝੋ ਕਮਰਸ ਇੰਡਸਟਰੀ ਆ ਨਹੀਂ ਮਿਨਿਸਟਰੀ ਅਸੀਂ ਮਿੱਟੀ ਨੂੰ ਵੀ ਮਿਲੇ ਸੀ ਜ਼ਾਇਕਾ ਨੂੰ ਵੀ ਮਿਲੇ ਸੀ ਜ਼ਾਇਕਾ ਕਰਦੀ ਹੈ ਜਿਆਦਾ ਹਾਰਟਿਕਲਚਰ ਚ ਕੰਮ ਤੋਂ ਜ਼ਾਇਕਾ ਜਿਹੜੀ ਹੈ ਮੈਨੂੰ ਖੁਸ਼ੀ ਹੋ ਰਹੀ ਹੈ ਦੱਸ ਦਿਆਂ ਕਿ ਜ਼ਾਇਕਾ ਜਿਹੜਾ 1300 ਕਰੋੜ ਰੁਪਏ ਦਾ ਇਨਵੈਸਟਮੈਂਟ ਆ ਰਿਹਾ ਜਿਹਦੇ ਵਿੱਚ ਆਪਣੇ ਕੋਲੇ ਹਾਰਟਿਕਲਚਰ ਇਸ ਵਕਤ 6% ਹੈ ਪੰਜਾਬ ਚ ਉਹਨੂੰ ਹੁਣ ਅਗਲੇ 8-10 ਸਾਲਾਂ ਦੇ ਵਿੱਚ ਉਹਨੂੰ 15% ਤੇ ਲੈ ਜਾਣਾ ਜਿਹਦੇ ਵਿੱਚ ਫੁੱਲਾਂ ਦੀ ਖੇਤੀ ਹੈ ਸਬਜ਼ੀਆਂ ਜਾਂ ਫਿਰ ਜਿਹੜੇ ਫਲ ਫਰੂਟਾਂ ਦੀ ਖੇਤੀ ਹੈ ਐਸ ਇਲਾਕੇ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਪਠਾਨਕੋਟ ਦੀ ਲੀਚੀ ਦੁਨੀਆ ਤੇ ਤੋਂ ਵੱਡ ਮਿੱਠੀ ਲੀਚੀ ਨਹੀਂ ਹੈਗੀ ਫਾਜ਼ਲਕਾ ਦੇ ਕਿੰਨੂ ਅਬੋਹਰ ਦੇ ਕਿੰਨੂ ਹੈਨਾ ਤੇ ਸਾਡੇ گارਲਿਕ ਆਪਣਾ ਕੱਕਾਪੂਰ ਥਲੇ ਦਾ ਆਲੂ ਜਲੰਧਰ ਦੇ ਸੋ ਥੋੜਾ ਜਿਹਾ ਜਦੋਂ ਇਧਰ ਨੂੰ ਲੈ ਕੇ ਜਾਵਾਂਗੇ ਲੋਕਾਂ ਨੂੰ ਝੋਨੇ ਤੋਂ ਅਲਟਰਨੇਟਿਵ ਉਦੋਂ ਬਣੂਗਾ ਜੀ ਜਦੋਂ ਲੋਕਾਂ ਨੂੰ ਝੋਨੇ ਜਿੰਨਾ ਹੀ ਪੈਸਾ ਕਿਸੇ ਹੋਰ ਫਸਲ ਚੋਂ ਜਾਂ ਕਿਸੇ ਹੋਰ ਤਰੀਕੇ ਨਾਲ ਜ਼ਮੀਨ ਚੋਂ ਖੇਤੀ ਚੋਂ ਮਿਲਣ ਲੱਗਿਆ। ਉਹ ਤਾਂ ਇਹ ਆਪ ਵੀ ਕਿਸਾਨ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਝੋਨੇ ਦੀ ਫਸਲ ਨੂੰ ਪਰ ਉਹ ਕਹਿੰਦੇ ਸਾਨੂੰ ਅਲਟਰਨੇਟ ਦੇ ਉਹ ਵਧੀਆ। ਸੋ ਅਲਟਰਨੇਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਨਾਲ ਪਾਣੀ ਪੰਜਾਬ ਦੇ ਪਾਣੀ ਨੂੰ ਦੇਖੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਅਸੀਂ ਹਰ ਰੋਜ਼ ਜਿਹੜਾ ਉਹ ਅਨੰਦ ਸਾਹਿਬ ਦੇ ਪਾਰ ਦੇ ਵਿੱਚ ਇਹ ਆਉਂਦਾ ਹੈ ਹਰ ਰੋਜ਼ ਸ਼ਬਦ ਕੀਰਤਨ ਹੁੰਦੇ ਨੇ ਤੇ ਅਸੀਂ ਫਿਰ ਜੇ ਤਿੰਨੋਂ ਦਰਜੇ ਪਵਨ ਹੋ ਗਈ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਰਜਾ ਤਿੰਨੋਂ ਦਰਜੇ ਜੇ ਬਚਾਉਣ ਚ ਥੋੜੇ ਜਿਹਾ ਬਹੁਤ ਨਹੀਂ ਕੰਮ ਜਾ ਬੋ ਜੀ ਤਾਂ ਗੁਰੂ ਸਾਹਿਬ ਦੀ ਸਿੱਖਿਆਵਾਂ ਜਿਹੜੀਆਂ ਨੇ ਉਹਨੂੰ ਆਹਣੇ ਪੀੜੀ ਤੱਕ ਦੱਸਣ ਜੋਗੇ ਬਚ ਜਾਗੇ ਜੀ ਬਾਦ ਸਾਹਿਬ ਤਾਂ ਲਾਵਾ ਨ ਆਰਡਰ ਤੇ ਸਵਾਲ ਖੜੇ ਕਰ ਰਹੇ ਨੇ ਬੀਜੇਪੀ ਸ਼ਰੂਮ ਨਹੀਂ ਕਹਿੰਦਾ ਪੁਰਾਣੀ ਦੌਰ ਤੇ ਪੰਜਾਬ ਜਾ ਰਿਹਾ ਉਹਨਾਂ ਦੇ ਉਹਨਾਂ ਦੇ ਦੌਰ ਵਿੜ ਕੇ ਆ ਚੱਲਾ ਡਾਕਟਰ ਸੀ ਜਦੋਂ ਮਜੀਠੇ ਦਾ ਨਾਮ ਲੈ ਕੇ ਹਿੱਕ ਤੇ ਪੈਰ ਧਰ ਕੇ ਇੱਕ ਐਸਐਚਓ ਦੀ ਧੀ ਦੀ ਜਿਹੜੀ ਜਾਨ ਬਚਾਉਂਦਾ ਸੀ ਤੇ ਉਹਨੂੰ ਭੁੰਨਤਾ ਸੀ ਕੋਰੀਆਂ ਨਾਲ ਨਾਬਾ ਜੇਲ ਬ੍ਰੇਕ ਕਿੰਨਾਂ ਦੇ ਮਦੌਰ ਬੜੇ ਹੋਈ ਸੀ ਇਹ ਜੱਗੂ ਭਗਵਾਨਪੁਰੀ ਆਏ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ ਚਿਗਦੀਸ਼ ਭੋਲੇ ਹੋਰੀ ਉਹ ਕੌਣ ਸੀਗੇ ਉਹ ਇਹਨਾਂ ਦੇ ਮਦੌਰ ਬੜੇ ਸੀ ਤਾਂ ਕਿਰਪਾ ਕਰਕੇ ਇਹਦਾ ਨਾਂ ਕਰਨਾ ਇਹ ਮਿਸ਼ਾਨ ਸਿੰਘ ਕੌਣ ਸੀਗਾ ਅਕਾਲੀ ਦਲ ਦਾ ਸੀ ਠੀਕ ਹੈ ਨਾ ਸੋ ਅਸੀਂ ਤਾਂ ਗੈਂਗਸਟਰਾਂ ਨੂੰ ਬਾਹਰ ਛੇੜੂਈਏ ਸਾਡੀ ਕੋਈ ਪੁਸ਼ਤਪਨਾ ਹੀ ਨਹੀਂ ਕਰਦੇ ਅਸੀਂ ਨਾ ਸਾਡਾ ਕੋਈ ਭਤੀਜਾ ਨਾ ਅਸੀਂ ਕਿਸੇ ਨੂੰ ਜੇਲ ਚੋਂ ਫੋਲ ਕਰੰਦਿਆਂ ਜਾਂ ਜਦੋਂ ਤੋਂ ਕੋਈ ਇਸਾ ਲੈਨੇ ਆ ਸੋ ਅਸੀਂ ਗੈਂਗਸਟਰਾਂ ਤੇ ਵੀ ਵਾਰਸ਼ੇਰੀ ਹੋਈ ਹੈ ਨਸ਼ੇ ਵਿਰੁੱਧ ਵੀ ਸਾਡਾ ਯੁੱਧ ਚੱਲ ਰਿਹਾ ਹੈ ਤੇ ਅਸੀਂ ਪੰਜਾਬ ਨੂੰ ਹਰ ਪੱਖ ਤੋਂ ਸਮਾਜਿਕ ਲਾਮਤਾਂ ਤੋਂ ਅਸੀਂ ਮੁਛੜਕਾਰਾ ਕਰਾਉਣਾ ਚਾਹੁੰਦੇ ਆ ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਤੇ ਸਾਨੂੰ ਮੀਨਦਾ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਇਤਿਹਾਸਕ ਹੈ ਦੱਸੋ ਪੰਜਾਬ ਮਾਸ ਐਜੂਕੇਸ਼ਨ ਨੂੰ ਲੈ ਕੇ ਹਜੇ ਵੀ ਪ੍ਰਾਈਵੇਟ ਸਕੂਲਾਂ ਦੀ ਲੋਟ ਉਸੇ ਤਰ੍ਹਾਂ ਜਾਰੀ ਹੈ ਮਾਰਚ ਮਹੀਨੇ ਦੇ ਵਿੱਚ ਦੁਬਾਰਾ ਐਡਮਿਸ਼ਨਾਂ ਸ਼ੁਰੂ ਹੋਣਗੇ ਸੋ 15 ਇਹ ਛੋਟੇ ਬੱਚੇ ਦੇ ਲਈ ਆ ਜਾ ਰਿਹਾ ਹੈ ਦੇਖੋ ਜਿਹੜੇ ਸਾਡੇ ਸਾਡੇ ਜੇ ਕੋਈ ਧਿਆਨ ਚਾਹਤਾਂ ਦੀ ਗੱਲ ਆਉਂਦੀ ਹੈ ਸੰ ਪਾਰਟिकुलर ਸਕੂਲ ਤਾਂ ਦੱਸ ਦਿਓ ਅਦਰਵਾਈਜ਼ ਅਸੀਂ ਫੀਸਾਂ ਵਧਾਉਣ ਨੂੰ ਤਾਂ ਦਿੱਲੀ 'ਚ ਸਾਡਾ ਇਹੀ ਮਾਡਲ ਚੱਲਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਕੋਈ ਫੀਸ ਨਹੀਂ ਵਧਾਉਣ ਦਿੱਤੀ ਦਿੱਲੀ ਜਦੋਂ ਜਿੰਨਾ ਚਿਰ ਅਰਵਿੰਦ ਕੇਜਰੀਵਾਲ ਸਾਹਿਬ ਖੰਧੀ ਦੇ ਜਦੋਂ ਵੀ ਭਾਜਪਾ ਸਰਕਾਰ ਆਈ ਉਹਨਾਂ ਨੇ ਖੋਲ੍ਹ ਦਿੱਤੀ ਦਿੱਲੀ ਦੇ ਵਿੱਚੋਂ ਆਮਾਨੀ ਕਲੀਨਿਕ ਦੇ ਸਾਰੀਆਂ ਦਵਾਈਆਂ ਹਾਂ ਬੰਦ ਕਰ ਦਿੱਤੀਆਂ ਨੇ ਸੋ ਅਸੀਂ ਕੋਈ ਇੱਦਾਂ ਦਾ ਕੰਮ ਜਾਂ ਕੋਈ ਇੱਦਾਂ ਦਾ ਜੇ ਕੋਈ ਗਲਤ ਚੋਰੀਆਂ ਜਾਂ ਕਾਨੂੰਨ ਤੋੜ ਕੇ ਵੀ ਕੋਈ ਬੰਦਾ ਕਰਦਾ ਹੈ ਅਸੀਂ ਲੋਕਾਂ ਦੇ ਹੱਕ ਚ ਅਸੀਂ ਲੋਕਾਂ ਦੀ ਜੇਬ ਤੇ ਕੋਈ ਐਦਾਂ ਦਾ ਵਾਧੂ ਖਰਚਾ ਬਿਲਕੁਲ ਨਹੀਂ ਪੈਣ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਕੋਈ ਬਜਟ ਹੱਲੇ ਜਾ ਉਹਨਾਂ ਦੀ ਕਬੀਲਦਾਰੀ ਲਈ ਤੋਂ ਸਰ ਬੱਚੇ ਨੂੰ ਲੈ ਕੇ ਤੇ ਗੈਂਗਸਟਰਾਂ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਵਧੀਆ ਕਰ ਰਹੀ ਹੈ ਪਰ ਲੋੜ ਹੈ ਕਿ ਚੈਨਾ ਡੋਰ ਦੇ ਉੱਤੇ ਵੀ ਕੋਈ ਤੇ ਸਖਤ ਐਕਸ਼ਨ ਲੈ ਜਾਵੇ ਜਿਹੜੇ ਪਹਿਲੇ ਹੀ ਚੈਨਾ ਡੋਰ ਤਾਂ ਬੈਨ ਹੈ ਦੇਖੋ ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜਦਾ ਸੀ ਬੜੀ ਦੁੱਖਦਾਇਕ ਸਰਪੰਚ ਦਾ ਬੇਟਾ 15 ਸਾਲ ਦਾ ਸਮਰਾਲੇ ਦੇ ਨੇੜੇ ਹਨਾ ਆਪਾਂ ਹੁਣ ਪਤਨ ਤਾਂ ਐ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ ਕਾਨੂੰਨ ਬਣਾ ਦੋ ਉਹਦੇ ਬਾਅਦ ਬੰਦ ਕਰਾਂਗੇ ਥੋੜਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੈਨ ਹੈ ਇਹਦੇ ਨਾਲ ਕੱਲੇ ਚਲੋ ਕਬੂਤਰ ਆਉਂਦੀਆਂ ਜਾਂ ਪੰਛੀਆਂ ਨੇ ਤਾਂ ਖਬਰ ਆਉਂਦੀ ਸੀ ਹੁਣ ਤਾਂ ਸਾਡੇ ਬੱਚਿਆਂ ਨੇ ਖਬਰਾਂ ਵੀ ਆਉਣ ਲੱਗੀਆਂ ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ ਨਹੀਂ ਤਾਂ ਫਿਰ ਕਾਨੂੰਨ ਬਣਾ ਕੇ ਸਖਤ ਕਾਨੂੰਨ ਪਾ ਕੇ ਫਿਰ ਪਰਚੇ ਕਰਾਂਗੇ ਕੀਤੇ ਕਰਾਂਗੇ ਆਪਦੀਆਂ ਅੰਦੀ ਕਰਾਂਗੇ ਹਨਾ ਸੋ ਮੈਂ ਬੇਨਤੀ ਕਰਨੀ ਚਾਹੁੰਦਾ ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ ਅੱਜ ਕੱਲ ਲੋਕ ਬੜੇ ਲਿਖੇ ਨੇ ਅੱਜ ਕੱਲ ਕੋਈ ਐਦਾਂ ਦੀ ਅਵੇਰਨੈਸ ਬਹੁਤ ਆ ਗਈ ਜਿਹੜੀ ਚੀਜ਼ ਖਤਰਨਾਕ ਹੈ ਸੇਤਾਂ ਲਈ ਇਨਸਾਨ ਦੀ ਜ਼ਿੰਦਗੀ ਲਈ ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹ ਜਿਹੇ ਦੁੱਖ ਭੁੱਲਦੇ ਆ ਜਿਹੜੀ ਐਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਫਟ ਕੇ ਮਰ ਗਿਆ ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ ਸਾਨੂੰ ਸਹਿਯੋਗ ਦੇਣ ਕਾਨੂੰਨ ਵੀ ਬਣਾਏ ਹੋਏ ਪਹਿਲਾਂ ਹੀ ਪੈਨ ਹੈ ਹੁਣ ਫਿਰ ਜਿਆਦਾ ਸਫਾਈ ਕਰਨੀ ਪਊਗੀ ਫਿਰ ਬੰਦਾ ਬਿਸਕਲ ਉੱਪਰ ਹੀ ਕੰਮ ਕੀਤਾ ਗਿਆ ਚਾਰ ਕਿਊਸ ਪੜੇ ਗਈਆਂ ਜਿਹਨਾਂ ਨੂੰ ਆਰਡੀਐਸ ਪਕੜਿਆ ਗਿਆ ਜੀ ਦੇਖੋ ਇਹ ਹਰ ਰੋਜ਼ ਦਾ ਸਾਡਾ ਕੰਮ ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਆ ਐਂਟੀ ਡਰੋਨ ਸਿਸਟਮ ਅਸੀਂ ਲਾਇਆ ਦੇਸ਼ ਦੇ ਵਿੱਚ ਪਹਿਲਾ ਐਂਟੀ ਡਰੋਨ ਸਿਸਟਮ ਅਸੀਂ ਆ ਪੰਜਾਬ ਸਰਕਾਰ ਦੇ ਖਰਚੇ ਤੇ ਲਾਇਆ ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ ਹਥਿਆਰ ਵੀ ਆਉਂਦੇ ਆ ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕਟ ਆਉਂਦਾ ਡਰੋਨ ਦੇ ਵਿੱਚ ਪੈਸੇ ਵੀ ਦੇ ਜਾਂਦੇ ਆ ਤਿੰਨੋਂ ਚਾਰ ਇਕੱਠੇ ਗੈਂਗਸਟਰ ਸਮੱਗਲਰ ਸਾਰੇ ਇਕੱਠੇ ਹੋ ਗਏ ਤੋਂ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚਾਹੁੰਦਾ ਸੀ ਇਮੀਡੀਏਟਲੀ ਉਹਨੂੰ ਉਹ ਐਕਸ਼ਨ ਲੈਂਦੇ ਆ ਤੇ ਇਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਨਰ ਦੇਣਾ ਚਾਹੁੰਦੇ ਆ ਕਿ ਕਿੰਨਾ ਸੀਜ਼ ਕੀਤਾ ਹੈ ਅਸਲਾ ਜਾਂ ਕਿੰਨੇ ਸਮੱਗਲਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰਵਨ ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜੇ ਮਾਨ ਸਾਹਿਬ ਬਹੁਤ ਸਾਰਾ ਜਿਹੜਾ ਸਿਸਟਮ ਕੰਡਾਣਾ ਉਹ ਇਸ ਗੱਲ ਦੀ ਚਿੰਤਾ ਤੋਂ ਰਹਿ ਇਕਦਮ ਮੁਲਾਜ਼ਮ ਤੇ ਇੱਕ ਪੈਂਚਰ ਜਿਹਨਾਂ ਨੂੰ 16% ਜੇ ਨੀਂਵੇੜਿਆ ਤੇ ਨਾ ਹੀ ਤੁਸੀਂ ਉਹਨਾਂ ਕੋਈ ਮੀਟਿੰਗ ਦਿੱਤੀ ਹੈ ਜਿਹੜੀ ਉਹਨੇ ਗੱਲਬਾਤ ਸੁਣ ਚੋਗੇ ਇਹਦੇ ਬਾਰੇ ਕੋਈ ਬਿਲਕੁਲ ਉਹਨਾਂ ਨਾਲ ਮੀਟਿੰਗਾਂ ਹੋਈਆਂ ਨਹੀਂ ਜੀ ਠੀਕ ਹੈ ਨਾ ਤੇ ਉਹ ਨਾਲ ਦਿਨਾਂ ਚ ਇਹਦੇ ਬਾਰੇ ਵੀ ਵਿਚਾਰ ਚੱਲ ਰਹੇ ਹਨ ਕਿ ਬਜਟ ਚ ਕਿਸ ਤਰ੍ਹਾਂ ਕਰਨਾ ਪਰ ਹਾਂ ਇੱਕ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ ਕਿ ਮੁਲਾਜ਼ਮ ਤੇ ਪੈਨਸ਼ਨਰ ਵੀ 10 ਲੱਖ ਦੇ ਕਾਰਡ ਦੇ ਧਾਰਕ ਹੋਣਗੇ ਉਹ ਵੀ ਐਲੀਜੀਬਲ ਨੇ ਚਾਹੇ ਤੁਸੀਂ ਮੁਲਾਜ਼ਮ ਹੋ ਸਰਕਾਰੀ ਚਾਹੇ ਤੁਸੀਂ ਪੈਨਸ਼ਨਰ ਹੋ ਤੁਸੀਂ 10 ਲੱਖ ਦਾ ਕਾਰਡ ਤੁਹਾਡੇ ਪਰਿਵਾਰ ਦਾ ਹੀ ਬਣੂਗਾ ਇਹ ਅਸੀਂ ਕ੍ਰਾਈਟੇਰੀਆ ਪਹਿਲਾਂ ਰੱਖੇ ਪਹਿਲਾਂ ਕੋਈ ਇਨਕਮ ਦਾ ਕ੍ਰਾਈਟੇਰੀਆ ਰੱਖ ਲੈ ਕਿਸੇ ਨੇ ਕਿਸੇ ਨੇ ਕੋਈ ਹੋਰ ਸ਼ਰਤ ਲਾਤੀ ਵੀ ਮਤਲਬ ਉਹਦੇ ਨਾਲ ਘਟ ਜਾਣ ਲੋਕ ਕੋਈ ਜਿਵੇਂ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਕੁਝ ਪੰਜਾਬ ਦੇ ਘਰ ਵੀ ਨਹੀਂ ਆਉਂਦਾ ਜੀ ਕਿਉਂਕਿ ਉਹ ਕਹਿੰਦੇ ਪੱਕੀ ਇਟਲੀ ਚਾਹੀਦੀ ਪੰਜਾਬ ਚ ਕੋਈ ਪੱਕੀ ਇਟਲ ਅੱਛਾ ਫਿਰ ਕਹਿੰਦੇ ਪੱਖਾ ਨਹੀਂ ਚਾਹੀਦਾ ਟੇਬਲ ਫੈਨ ਪੰਜਾਬ ਚ ਕਿਹੜਾ ਘਰ ਹੋਵੇ ਜਿੱਤੇ ਪੱਕਾ ਨਹੀਂ ਸਾਈਕਲ ਲਾਉਣੀ ਤਾਂ ਪੱਕੀ ਤਾਂ ਸਾਈਕਲ ਖੜਾਈ ਫਿਰ ਆਪ ਹੀ ਉਹਨਾਂ ਨੇ ਗੈਸੀ ਚੁੱਲੇ ਦੇ ਦਿੱਤੇ ਹੈਨਾ ਆਪ ਹੀ ਇਹ ਸ਼ਰਤ ਰੱਖਤੀ ਆਵਾਸ ਯੋਜਨਾ ਦੀ ਵੀ ਤੁਹਾਡੇ ਕੋਲ ਗੈਸੀ ਚੁੱਲਾ ਨਹੀਂ ਹੋਣਾ ਚਾਹੀਦਾ ਹੁਣ ਇੱਕ ਸਕੀਮ ਚ ਤੁਸੀਂ ਉਹੀ ਚੀਜ਼ ਦੇ ਦਿੱਤੀ ਦੂਜੀ ਸਕੀਮ ਚ ਉਹੀ ਚੀਜ਼ ਬੈਨ ਕਰ ਦਿੱਤੀ ਤੇ ਉਹ ਲੋਕ ਕਿਹਨੇ ਪਰ ਕਿਹੜੀ ਸਕੀਮ ਚੁਣੀ ਹੈ ਯਾਰ ਅਸੀਂ ਸੋ ਜੇ ਦੇਣਾ ਹੈ ਸਭ ਕੁਝ ਜੀ ਬਿਜਲੀ ਦਾ ਚਾਹੇ ਤੁਹਾਡੇ ਕੋਲ ਦੋ ਏਸੀ ਲੱਗੇ ਨੇ ਤੁਸੀਂ ਉਸ ਸਾਹਿਬ ਨਾਲ ਏਸੀ ਚਲਾ ਲਓਗੇ 600 ਜੋੜ ਤੋਂ ਨਾ ਬਵੇ ਚਾਹੇ ਤੁਹਾਡੇ ਕੋਲ ਦੋ ਬੱਲਬ ਨੇ ਸਾਰਿਆਂ ਦਾ ਮਾਫ ਹੈ ਇੱਥੇ ਕੋਈ ਕਟੇਰੀਆ ਨਹੀਂ ਹੈਗਾ ਵੀ ਮੇਰੇ ਕੋਲ ਹਰਾ ਕਾਰਡ ਨਹੀਂ ਲਗਾੜਾ ਫਿਰ ਲੋਕ ਕੋਈ ਹੋਰ ਤਰੀਕੇ ਲੱਭਦੇ ਆ ਫਿਰ ਉਸੇ ਘਰ ਚ ਜੇ ਪਾ ਕਿਲੋ ਵੱਡ ਦੀ ਸ਼ਰਤ ਲਾ ਦਿੰਦੇ ਫਿਰ ਉਸੇ ਘਰ ਚ 2 ਮੀਟਰ ਲੱਗਦੇ ਫਿਰ ਮਾਤਾ ਜੀ ਦੇ ਨਾਮ ਤੇ ਲਵਾ ਲੈਣੇ ਵੀ ਬੇਬੇ ਸਾਡੇ ਨਾਲ ਨਹੀਂ ਹੈਗੀ ਖੁੰਦੀ ਬੇਬੇ ਨਾਲ ਹੀ ਹੈ ਹਨ ਬੇਬੇ ਨੂੰ ਕਿਲੋਵੱਟ ਹੀ ਕਰ ਦਿੰਨੇ ਬੇਬੇ ਬਾਈ 2 ਕਿਲੋਵੱਟ ਤੇ ਬੇਬੇ ਹੋ ਗਈ ਹੈ ਹਨ ਇਹ ਕਾਦੇ ਵਾਸਤੇ ਉਹਨਾਂ ਨੂੰ ਇਹ ਮੌਕਾ ਦਈਏ ਕਿ ਉਹ ਆਪਣੇ ਪਰਿਵਾਰ ਨੂੰ ਹੀ ਅਲੱਗ-ਅਲੱਗ ਕਰ ਲੈਣ ਜੇ ਦੇਣਾ ਹੈ ਸਕੀਮ ਦੇਣੀ ਹੈ ਤਾਂ ਉਸ ਦਾ ਨਾ ਬਜਟ ਬਣਾ ਕੇ ਸਾਰਿਆਂ ਨੂੰ ਦਿਓ ਸੋ ਸਭ ਨੂੰ ਮਿਲੂਗਾ ਜੀ ਹਾਂ ਜੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਵੀ 50000 ਤੋਂ ਉੱਪਰ ਬੰਦਿਆਂ ਨੂੰ ਨੌਕਰੀ ਦੇ 67000 ਹੋ ਗਈ 67000 ਤੇ ਉਹਨਾਂ ਦੀ ਜਦੋਂ ਉਹ ਰਿਟਾਇਰਮੈਂਟ ਹੋ ਗਈ ਉਹਨੂੰ ਪੈਨਸ਼ਨ ਨਹੀਂ ਹੋਏਗੀ ਪੁਰਾਣੀ ਪੈਨਸ਼ਨ ਦੀ ਬਹਾਲੀ ਸਰਕਾਰੀ ਨੌਕਰੀਆਂ ਨੇ ਤੁਸੀਂ ਤੁਸੀਂ ਬਹੁਤ ਚਿਰ ਪਹਿਲਾਂ ਹਜੇ ਤਾਂ ਹਜੇ ਤਾਂ ਹਜੇ ਕਈਆਂ ਤਾਂ 2004 ਤੋਂ ਬਾਅਦ ਕਿਸੇ ਨੂੰ ਵੀ ਨਹੀਂ ਸਰਦਾਰ ਜੀ ਸਰਦਾਰ ਜੀ ਹਜੇ ਕਈਆਂ ਤਾਂ ਜੁਆਇਨ ਵੀ ਨਹੀਂ ਕੀਤਾ ਤੁਸੀਂ ਰਿਟਾਇਰਮੈਂਟ ਦੇ ਖਾਬ ਸਵਾਲ ਪੁੱਛੀ ਜਾਂਦੇ ਮੈਨੂੰ ਹਜੇ ਉਹਨਾਂ ਨੌਕਰੀਆਂ ਕਰ ਲੈਣ ਦੀ ਰੁਕੀ ਪਤਾ ਉਹਨਾਂ ਨੇ ਹਜੇ ਹੋਰ ਨੌਕਰੀਆਂ ਲੈਣੀਆਂ ਨੇ 2004 ਤੋਂ ਬਾਅਦ ਵਾਲੇ ਵੀ ਤਾਂ ਹੈਗੇ ਕਈ ਦੇਖੋ ਤੁਸੀਂ 올ਡ ਪੈਨਸ਼ਨ ਦੀ ਗੱਲ ਕਰਦੇ ਹੋ ਨਿਊ ਪੈਨਸ਼ਨ ਦੀ ਤੇ 올ਡ ਪੈਨਸ਼ਨ ਦੀ ਮਾਰੇ ਸਾਰੇ ਦੇਸ਼ ਦਾ ਮੁੱਦਾ ਹੈ ਠੀਕ ਹੈ ਨਾ ਮੈਨੂੰ ਪਤਾ ਉਹਦਾ ਵੀ ਪਰ ਜਿਹੜੀਆਂ 80-60 ਹਜ਼ਾਰ ਦੇ ਰਹੇ ਹਨ ਉਹਦੇ ਵਿੱਚੋਂ ਤਾਂ ਹਜੇ ਇਹੋ ਜਿਹੇ ਬੱਚੇ ਵੀ ਨੇ ਜਿਹੜਾ ਪਹਿਲਾਂ ਕਲਰਕ ਲੱਗਿਆ ਉਦੋਂ ਪੜ੍ਹਾਈ ਕਰਕੇ ਉਦੋਂ ਪਟਵਾਰੀ ਬ ਪਟਵਾਰੀ ਦੇ ਦੌਰਾਨ ਪੜ੍ਹਾਈ ਕਰਕੇ ਉਹ ਡੀਐਸਪੀ ਲੱਗ ਗਿਆ ਜਾਂ ਐਸਡੀਓ ਬਣ ਗਿਆ ਹਜੇ ਤਾਂ ਉਹਨਾਂ ਨੂੰ ਤਰੱਕੀਆਂ ਕਰ ਲੈਣ ਦੋ ਰਿਟਾਇਰਮੈਂਟ ਤੇ ਅਜੇ ਗੱਲਾਂ ਨਾ ਦੱਸੋ ਉਹਨਾਂ ਨੂੰ ਕੁਝ ਉਹ ਜਦੋਂ ਤੱਕ ਰਿਟਾਇਰਮੈਂਟ ਹੋਊਗੀ ਉਦੋਂ ਤੱਕ ਬਹੁਤ ਕੁਝ ਪੰਜਾਬ 'ਚ ਬਦਲ ਜਾਊਗਾ ਤੇ ਸਾਰਾ ਪੰਜਾਬ ਆਪਣੇ ਪੈਰਾਂ 'ਚ ਸੈਂਟਰ ਨੇ 16% ਸੈਂਟਰ ਨੇ 50000 ਕਰੋੜ ਰੁਪਏ ਸਾਡਾ ਜੀਐਸਟੀ ਦਾ ਰੋਕ ਰੱਖਿਆ ਤੇ ਸੈਂਟਰ ਵਾਲੇ ਪਾਸਿਓਂ ਗੰਗਲਣ ਲੱਗੇ ਇੱਥੇ ਜਿਹੜਾ ਸਟੇਟ ਸਰਕਾਰ ਉਹ ਕੰਟਰੋਲ ਕਰੇਗੀ ਕੀ ਆ ਲੌਂਗ ਟਰਮ ਪਲਾਨ ਹੈਗਾ ਸਟੇਟ ਦਾ ਜੋ ਅਸੀਂ ਅਸੀਂ ਕਰਜ਼ਾ ਉਤਾਰ ਵੀ ਰਹੇ ਹਾਂ ਅਸੀਂ ਬਿਜਲੀ ਬੋਰਡ ਦਾ ਸਾਰਾ ਕਰਜ਼ਾ ਅੱਜ ਪੀਐਸਪੀਸੀਐਲ ਦੇਸ਼ ਦੀ ਸੈਕੰਡ ਬੈਸਟ ਕੰਪਨੀ ਬਣ ਗਿਆ ਜੀ ਜਿਹੜਾ ਪੀਐਸਪੀਸੀਆ ਜਿਨੂੰ ਕਹਿੰਦੇ ਸੀਗੇ ਬਿਜਲੀ ਬੋਰਡ ਘਾਟੇ ਜੋਗ ਨਾਲੇ ਬਿਜਲੀ ਬੋਰਡ ਦਾ ਪ੍ਰਾਣਾ ਕਰਜ਼ਾ ਲਾਇਆ ਨਾਲੇ ਬਿਜਲੀ ਫਰੀ ਦਿੱਤੀ ਐ ਤੇ ਨਾਲੇ ਪੀਐਸਪੀਸੀਐਲ ਦੇਸ਼ ਦੇ ਟੌਪ ਦੇ ਜੋ ਪਹਿਲੇ ਦੋ ਚ ਆ ਗਿਆ ਜੀ ਅਸੀਂ ਇਹ ਕਰਜ਼ਾ ਇਹ ਤੋਂ ਪਹਿਲਾਂ ਜਿਹੜਾ ਕਿ ਗਏ ਨਾ ਉਹ ਸਾਰਾ ਕਰਜ਼ਾ ਆ ਜਿਹੜੀ ਆਮਾਨੀ ਪਾਰਟੀ ਸਰਕਾਰ ਨੇ ਤਾਂ ਨਹੀਂ ਚੜਾਇਆ ਨਾ ਦਿੱਲੀ ਦਾ ਦਿੱਲੀ ਦਾ ਬਜਟ ਵੀ ਵਧਾ ਕੇ ਦਿੱਤਾ ਸੀਗਾ 30000 ਕਰੋੜ ਤੋਂ 67 ਹਜ਼ਾਰ ਕੋਰ ਦੇ ਬਜਟ ਲੱਗੀ ਸੀ ਪਰ ਡੈਟ ਤਾਂ ਜੁਪੀ ਤੇ ਬਹੁਤ ਹੈ ਡੈਟ ਤਾਂ ਮਹਾਰਾਸ਼ਟਰ ਤੇ ਬਹੁਤ ਹੈ ਡੈਟ ਗੁਜਰਾਤ ਤੇ ਬਹੁਤ ਹੈ ਡੈਟ ਦੇਸ਼ ਤੇ ਬਹੁਤ ਹੈ ਠੀਕ ਹੈ ਨਾ ਪਰ ਪਰ ਇਹਦਾ ਮਤਲਬ ਇਹ ਥੋੜੀ ਕਿ ਸਕੀਮ ਰੁਕ ਜੂਗੀ ਕੋਈ ਕੋਈ ਗੱਲ ਨਹੀਂ ਡੈਟ ਨੂੰ ਕਿਤਾਵਾਂਗੇ ਜਿਹੜੀਆਂ ਜਿਹੜੀਆਂ ਲੀਕੇਜ ਹੈ ਟੈਕਸ ਦੀ ਲੀਕੇਜ ਹੈ ਜਾਂ GST ਦੀ ਸਾਡੀ ਕਿੰਨੀ ਜ਼ਿਆਦਾ ਗ੍ਰੋਥ ਹੋਗੀ GST ਦੀ ਜਿਹੜੀ ਰਿਕਵਰੀ ਹੈ ਸਾਡੀ ਕਿੰਨੀ ਹੋਗੀ ਠੀਕ ਹੈ ਨਾ ਤੇ ਐਕਸਾਈਜ਼ ਦਾ ਸਾਡੇ 1.5 ਹਜ਼ਾਰ ਕੋਰ ਦੇ ਨੇੜੇ ਤੇ ਜਾਊਗਾ ਹੋਰ ਜਿੰਨੇ ਆਹਾਂ ਚੀਜ਼ਾਂ ਅਸੀਂ ਲੀਕੇਜ ਰੋਕ ਕੇ ਜਿਹੜੀ ਜਿਹੜੀਆਂ ਸਰਕਾਰ ਦੀਆਂ ਕਮਾਈ ਵਾਲੀਆਂ ਚੀਜ਼ਾਂ ਨੇ ਲੋਕਾਂ ਦਾ ਯਕੀਨ ਟੈਕਸ ਦੇਣ ਦਾ ਉਦੋਂ ਬਣਦਾ ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜੇ ਕਿ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ 'ਚ ਸਾਡੇ ਤੇ ਆਊਗਾ ਸਾਡੇ ਤੇ ਲੱਗੂਗਾ ਮਤਲਬ ਚਾਹੇ ਸਕੂਲ ਆਫ ਐਮਿਨੈਂਸ ਬਣਨ ਸਰਕਾਰੀ ਸਕੂਲ ਚੰਗੇ ਬਣਨ ਆਮਦਨੀ ਕਲੀਨਿਕ ਖੋਲਣ ਚਾਹੇ ਲੋਕਾਂ ਨੂੰ ਨੌਕਰੀਆਂ ਮਿਲਣ ਸੜਕਾਂ ਬਣਨ ਇਨਫਰਾਸਟ੍ਰਕਚਰ ਆਵੇ ਬਿਜਲੀ ਫ੍ਰੀ ਹੋਵੇ ਕਿਸੇ ਨਾ ਕਿਸੇ ਰੂਪ 'ਚ ਟੈਕਸ ਦਾ ਪੈਸਾ ਜੀ ਲੋਕਾਂ ਨੂੰ ਵਾਪਸ ਆਉਣ ਦਾ ਯਕੀਨ ਹੁੰਦਾ ਤਾਂ ਲੋਕ ਟੈਕਸ ਭਰ ਲੱਗ ਜਾਂਦੇ ਆ ਸਰ ਸਾਹਿਬ ਮਾਈਨਿੰਗ ਬਾਰੇ ਕੀ ਕਹਿਣਾ ਚਾਹੁੰ ਦੇਖੋ ਜੀ ਜਿੰਨੀਆਂ ਸਾਡੀਆਂ ਲੀਗਲ ਮਾਈਂਡਸ ਨੇ ਉਹਦੇ ਉੱਤੇ ਸਾਨੂੰ ਕੋਈ ਅਧਿਕਾਰੀ ਜੇਕਰ ਤੁਹਾਡੇ ਕੋਲ ਤਰਾ ਤਰਾ ਨਹੀਂ ਕੋਈ ਰਿਪੋਰਟ ਮੰਨ ਦੱਸ ਦਿਓ ਮੈਂ ਆਪਾਂ ਉਹਦੀ ਇੱਕ ਬੰਦ ਕਰਾਂ